ਪਾਸੇ ਹੋ ਮੇਰਾ ਕਿੱਧਰ ਪਾਸੇ ਹੋ ਪਿਆਰ ਨਾ ਜਾਨ ਚ ਪਿਆਰ ਆ ਵਾ ਅਰੇ ਇਧਰ ਆ ਇਧਰ ਇਧਰ ਜਾ ਇਧਰ ਜਾ ਸਿੱਧਾ ਇਧਰ ਜਾ ਇਧਰ ਜਾ ਭਾਈ ਏ ਆਓ ਬੋੜੀ ਕਿੰਨਾ ਮਰਾਲਾ ਭਾਈ ਖੜਲੇ ਹਾਂਜੀ ਹਾਂ ਸਾਡੇ ਬਾਕੀ ਤੇ ਤੇ ਪਿਆਰ ਕਰਦੇ ਡਰ ਪਾਗਲ ਸੀ ਨਾ ਗੱਲ ਤਾਂ ਉਹੀ ਕਰਦਾ ਹੁਣ ਨੂੰ ਪਤਾ ਵੀ ਜਦੋਂ ਟਾਲੀ ਭਰਿਆ ਨਾਮ ਤਾਂ ਅਡਕ ਕਿਥੋਂ ਦੇ ਰਹਿਣ ਵਾਲੇ ਮੇਰਾ ਨਾਮ ਪ੍ਰਕਾਸ਼ ਸਿੰਘ ਹਮਤਪੁਰੇ ਤੋਂ ਆਈ ਸੀ ਫਿਰ ਜੇ ਹੁਣ ਅੰਡਰਪ੍ਰਿਜ ਦੇ ਨੀਚੇ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਸੀ ਅਸੀਂ 4 ਜਣੇ ਸੀ ਗਈ ਕੀ ਕਾਰਨ ਪਤਾ ਨਹੀਂ ਲੱਗਿਆਗਾ ਪਾਣੀ ਬੜਾ ਸੀ ਗਈ ਸਾਨੂੰ ਪਤਾ ਹੀ ਨਹੀਂ ਸੀਗਾ ਵੇ ਤੇ ਪਾਣੀ ਇੱਥੇ ਇੰਨਾ ਖੜਾਗਾ ਉਹ ਗੱਡੀ ਬਾੜੀ ਮੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੌਣ ਕੌਣ ਸੀ ਵਿੱਚ ਮੈਂ ਸੀ ਗਈ ਮੇਰੇ ਮਾਸੜ ਜੀ ਸੀਗੇ ਨਾਲ ਦੋ ਸੈਸਟਰ ਸਿੰਘ ਆ ਮੇਰੇ ਕਾ ਉਹਨਾਂ ਤੇ ਹਾਲਤ ਕਿੱਲਾ ਠੀਕ ਹੈ ਹੁਣ ਤਾਂ ਕੱਢਿਆ ਕਿੰਨਾਂ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਵਾਈ ਸਾਹਮਣੇ ਆ ਰਹੀ ਹੈ ਤੁਸੀਂ ਮਸਾਂ ਬਚੇ ਹੋ। ਹਾਂਜੀ ਸਰ ਬਸਾਂ ਹੀ ਬਚਾਈਆਂ ਅਸੀਂ। ਕੀ ਲੋਕਾਂ ਨੂੰ ਦੇਖਾਂਗੇ? ਲੋਕਾਂ ਦਾ ਬਸ ਕੀ ਕਹਿਣਾ ਕਿ ਨਗਰ ਨਗਰ ਨੂੰ ਚਾਹੀਦਾ ਇਹਦੇ ਕੁਝ ਕਰਨ ਇਹਦਾ ਹੱਲ ਪਾਣੀ ਦਾ। ਜਾਨੀ ਮਾਨੀ ਨੂੰ ਨੁਕਸਾਨ ਤਾਂ ਨਹੀਂ ਹੋਇਆ। ਨਹੀਂ ਨਹੀਂ ਜਾਨੀ ਮਾਨੀ ਕੋਈ ਨੁਕਸਾਨ ਨਹੀਂ। ਗੱਡੀ ਦਾ ਨੁਕਸਾਨ ਹੋ ਗਿਆ। ਜਿਹੜੀ ਜਿਹੜੀ ਪਾਣੀ ਚ ਡੁੱਬੀ ਖੜੀ ਆ। ਗੱਡੀ ਕਿਹੜੀ ਚੜੀ? ਆਰਟਿਕਾਈ। ਤੁਸੀਂ ਠੀਕ ਹੋ? ਹਾਂਜੀ ਪਰਿਵਾਰ ਸਭ ਠੀਕ ਹੈ ਸਰ। ਹਾਂਜੀ। ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ। ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈੱਡ ਗੋਟੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਹੋਵੇ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਘਟਮਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਕੋਲ 3 ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਹਾਤਾ ਬਤਮ ਸਿੰਘ ਦਾ ਮਨਜੈਸਟਿਕ ਰੋਡ ਦਾ ਸਾਰਾ ਪਾਣੀ ਹੈ ਉਹ ਬ੍ਰਿਜ ਦੇ ਥੱਲੇ ਆਉਂਦਾ ਕਿਉਂਕਿ ਓਵਰ ਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮਾਂ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ 77 ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵਾਕਵਾਕੋ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਉਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਰਾਜਮਾਨ ਨਹੀਂ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆਂ ਜੇ ਵੀ ਅੱਜ ਕੱ ਲਈ ਵੀ ਸਾਨੂੰ ਨਗਰ ਰੰਗਮ ਦੇ ਮੇਅਰ ਦੀ ਸੀਟ ਮਿਲੀ ਆ ਦੋ ਸਾਲਾਂ ਤੋਂ ਸੀਟ ਆ ਜੇ ਕਿ ਅਸੀਂ ਮੈਂ ਬਰਾ ਨਗਰ ਰੰਗਮ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਅਹੁਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਹੈ ਕਿਉਂਕਿ ਸੇਵਾ ਸਿਮਰਨ ਇੱਕ ਐਵ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਹੈ ਨਾ ਕਿਸੇ ਭੈਣ ਨੂੰ ਮਿਲ ਸਕਦੀ ਹੈ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਹੈ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਹੈ ਸੇਵਾ ਵੀ ਉੱਥੇ ਹੀ ਸ਼ੋਭਦੀ ਹੈ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਸਭ ਕਿੰਨੇ ਜਣੇ ਘਾਰਚੇ ਸਵਾਰ ਸੀ ਉਹਨਾਂ ਦੀ ਹਾਲਤ ਕੀਤਾ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ ਦੱਸਣ ਦੇ ਮਤਾਬਕ ਆ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰੂ ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰੰਗਮ ਦੇ ਸਹਿਯੋਗ ਦੇ ਸਾਡੀ ਕੀ ਫਾਰਵਰਗੇਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਅਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਹਿਯੋਗ ਹੁੰਦਾ ਵਾ ਫੇਰ ਇਹ ਵੀ ਸੋਇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਤੇ ਜਿਹੜੀਆਂ ਕਿਉਂਕਿ ਇਹ ਵੈਂਚ ਮਸ਼ੀਨ ਨਾਲ ਸਾਡੀਆਂ ਤਾਂ ਲਾਈਆਂ ਵੀ ਆ ਜਿਹੜੇ ਕਿ ਰੋਡ ਐਕਸੀਡੈਂਟ ਉਹਦੇ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਨਕ ਮੈਂ ਬਸ ਤਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾਇਆ ਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪਦੀ ਇਥੇ ਜਿਹੜੀ ਕਟੜਾਸਾਂ ਤੇ ਪਹੁੰਚੇ ਸਾਡੀ ਟੀਮ ਸਾਡੀ ਕਿੰਨੀ ਕਿ ਮਸ਼ਕੱਤ ਕਰਨੀ ਪੈਗੀ ਸੀ ਸਾਡੀ ਤੁਸੀਂ ਦੇਖ ਹੀ ਰਿਹਾ ਜੀ ਮੇਰੇ ਖਿਆਲ ਲੱਗਦਾ ਜੀ ਕਰੀਬ ਪੌਣਕ ਘੰਟਾ ਲੱਗੀ ਗਿਆ ਗੱਡੀ ਕੱਢਣ ਨੂੰ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲਨੀ ਵਿੱਚ ਉਹਦੀ ਨਿਕਲ ਰਹਿ ਗਿਆ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਤਾਂ ਉਹਨਾਂ ਤਾਂ ਬਚਾ ਲਿਆ ਦੇਖੋ ਜੀ ਨਗਰ ਨਗਰ ਦੀ ਤਾਂ ਪ੍ਰਵਾਹ ਮੈਂ ਤੁਹਾਨੂੰ ਤਾਂ ਕਰਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਦੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ بارش ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉਥੇ ਕੀ ਉਥੇ ਨਗਰ ਨਗ ਮੈਠਾ ਵਾ ਪਹਾੜਾਂ ਦੇ ਵਿੱਚ ਜੋ ਇੱਥੇ ਦੀ ਗੱਲ ਕਰਦੇ ਆ ਜੇ ਨਗਰ ਨਗਮ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ بارش ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ ਚ ਨਗਰ ਨਗਮ ਦਾ ਕੀ ਹੈ ਦੋਸ਼ ਜੇ ਨਗਰ ਨਗਮ ਦਾ ਦੋਸ਼ ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਸਵੇਰ ਤੋਂ ਤਨ ਦੇ ਨਾਲ ਡਿਊਟੀ ਕਰ ਰਿਆ ਵਾਂ ਸਵੇਰ ਦੇ ਬੂਟਾਂ ਬੂਟ ਵੀ ਨਹੀਂ ਪਾਏ ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਮੈਂ ਹੁਣ ਮੇਰੇ ਘਰੇ ਜਾਣਾ ਵਾਂ ਤੇ ਆ ਹੁਣ ਦੁਬਾਰਾ ਵੇਰ ਤੁਸੀਂ ਵੇਖ ਲਓ ਉੱਤੋਂ ਤੋਂ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਤਾਂ ਦੇਣੀਆਂ ਤਾਂ ਲਾਂਤਾਂ ਦੇ